ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਬਲੌਗ 'ਚ ਤੇ ਆਪਣੇ ਵੱਲੋਂ ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆਪਾਂ ਚੱਲਿਆਂਗੇ ਅੱਜ ਫਤਹਿਗੜ੍ਹ ਸਾਹਿਬ ਦੀ ਯਾਤਰਾ ਲਈ ਤੇ ਅੱਜ ਤਰੀਕ ਹੈਗੀ ਆ ਤੇਈ ਮਿੱਤਰੋ, ਤੇ ਆਪਣਾ ਘੋੜਾ ਤਿਆਰ ਆ, ਮੋਟਰਸਾਈਕਲਾਂ ਤੇ ਚੱਲਿਆਂਗੇ ਆਪਾਂ। ਤੇ ਕੌਣ ਕੌਣ ਮੋਟਰਸਾਈਕਲਾਂ ਤੇ ਆ ਰਿਹਾ ਹੈਗਾ ਹੋਰ ਕਮੈਂਟ ਕਰਕੇ ਜਰੂਰ ਦੱਸਿਓ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜਰੂਰ ਕਰ ਲਿਓ। ਮਿਲਦੇ ਆ ਮਿੱਤਰੋ ਫਿਰ ਅੱਗੇ, ਤੇ ਆਪਣੀ ਵੀਡੀਓ ਨਾਲ ਲਗਾਤਾਰ ਜੁੜੇ ਰਹੋ। ਦਿਖਾਉਣੇ ਹੈਗੇ ਆਪਾਂ ਤੁਹਾਨੂੰ ਆਪਣੀ ਸਾਰੀ ਯਾਤਰਾ ਕਿਵੇਂ ਰਹਿੰਦੀ ਹੈਗੀ। ਲਓ ਜੀ, ਆਪਣੀ ਤਿਆਰੀ ਆ ਤੇ ਆਪਾਂ ਚੱਲਣ ਲੱਗੇ ਆਂਗੇ। ਆਹ ਬਿਨਾ ਮਗਲੈਲ ਤੋਂ ਲਈ ਫਿਰਦੇ ਆ ਮੋਟਰਸਾਈਕਲ ਮੁੰਡੇ। ਚਲੋ ਚੱਲਦੇ ਆ ਬਈ, ਮਿਲਦੇ ਆ ਫਿਰ ਤੁਹਾਨੂੰ ਅੱਗੇ। ਆਪਾਂ ਟੈਂਕੀ ਫੁੱਲ ਕਰਾਉਣ ਲੱਗੇ ਆਂਗੇ, ਦੇਖਦੇ ਆ ਆਪਣੇ ਘੋੜੇ 'ਚ ਕਿੰਨੇ ਦਾ ਤੇਲ ਪੈਂਦਾਗਾ। ਲਓ ਜੀ, ਟੈਂਕੀ ਭਰਾ ਲਈ ਆਪਾਂ ਤੇ ਨੌ ਸੌ ਨੱਬੇ ਦਾ ਪੈ ਗਿਆ।
ਨੌ ਸੌ ਨੱਬੇ ਦਾ।
ਨੌ ਲੀਟਰ ਤਰਤਾਲੀ ਪੁਆਇੰਟ, ਇੰਨਾ ਦਿਖਦਾ ਨਹੀਂ ਹੈਗਾ ਮੀਟਰ 'ਚ।
ਨੌ ਪੁਆਇੰਟ ਤਰਤਾਲੀ।
ਇਹਦੇ 'ਚ ਦੇਖਦੇ ਆ ਕਿੰਨੇ ਦਾ ਪਊਗਾ। ਕਿੰਨੇ ਦਾ ਪੈ ਗਿਆ ਇਹਦੇ 'ਚ? ਬਾਰਾਂ ਸੌ ਦਾ ਪੈ ਗਿਆ ਇਹਦੇ 'ਚ। ਆਪਣੇ ਵਾਲੇ 'ਚ ਪਿਆ ਨੌ ਸੌ ਨੱਬੇ ਦਾ, ਇਹਦੇ 'ਚ ਬਾਰਾਂ ਸੌ ਦਾ ਪੈ ਗਿਆ।
ਦੋ ਸੌ ਲੈ ਇੱਕ ਲੈਤੇ ਸੌ ਦੋ ਸੌ।
ਲਓ ਜੀ, ਆਪਾਂ ਪਹਿਲੇ ਲੰਗਰ ਤੋਂ ਸ਼ੁਰੂਆਤ ਕਰਤੀ ਤੇ ਆਪਾਂ ਇਹ ਲੰਗਰ ਤੇ ਖੜੇ ਆਂਗੇ। ਇਹ ਸਕੂਲ ਦੇ ਵਿਦਿਆਰਥੀਆਂ ਨੇ ਤੇ ਟੀਚਰਾਂ ਨੇ ਲਾਇਆ ਗਾ ਲੰਗਰ। ਲਓ ਜੀ, ਆਪਾਂ ਹੁਣ ਇੱਥੋਂ ਚਾਲੇ ਪਾਉਣ ਲੱਗੇ ਆਂਗੇ ਤੇ ਪ੍ਰਬੰਧ ਬਹੁਤ ਵਧੀਆ ਸੀਗਾ ਲੰਗਰਾਂ ਲੰਗਰ 'ਚ। ਇੱਥੇ ਦੁੱਧ ਦੇ ਨਾਲ ਬਿਸਕੁਟ ਸੀਗੇ ਤੇ ਹੁਣ ਆਪਾਂ ਅੱਗੇ ਪ੍ਰਸ਼ਾਦਿਆਂ ਵਾਲੇ ਲੰਗਰ 'ਚ ਖੜਾਂਗੇ, ਕਿਉਂਕਿ ਆਪਾਂ ਪ੍ਰਸ਼ਾਦੇ ਛਕੇ ਨਹੀਂ ਹੈਗੇ ਕਿਸੇ ਵੀ ਲੰਗਰ 'ਚ ਤੇ ਟਾਈਮ ਵੀ ਦੋ ਢਾਈ ਦਾ ਹੋ ਗਿਆ। ਤੇ ਚੱਲ ਕੇ ਹੁਣ ਆਪਾਂ ਚਾਲੇ ਪਾਉਣੇ ਆ ਕਿ ਆਪਾਂ ਚੱਲ ਕੇ ਫਿਰ ਪ੍ਰਸ਼ਾਦੇ ਛਕਾਂਗੇ।
ਚਾਰ ਵਾਹਿਗੁਰੂ ਜੀ।
ਪ੍ਰਸ਼ਾਦਾ ਵਾਹਿਗੁਰੂ ਜੀ।
ਚਾਰ ਹੀ।
ਹੁਣ ਆਪਾਂ ਪਟਿਆਲੇ ਪਹੁੰਚਣ ਵਾਲੇ ਆਂਗੇ। ਲੰਗਰ ਆਪਾਂ ਪਟਿਆਲੇ ਤੋਂ ਜਿਹੜਾ ਬਾਈਪਾਸ ਮੁੜ ਜਾਂਦੇ, ਇੱਕ ਤਾਂ ਬਾਈਪਾਸ ਪਰਾਂ ਟੱਪ ਜਾਂਦਾ, ਆਪਾਂ ਇੱਧਰ ਮੁੜ ਜਾਂਦੇ ਆਂਗੇ ਜਿਹੜਾ ਬੱਸ ਸਟੈਂਡ ਨੂੰ, ਪੁਰਾਣੇ ਬੱਸ ਸਟੈਂਡ ਨੂੰ, ਤੇ ਉਧਰ ਲੰਗਰ ਛਕ ਕੇ ਆਪਾਂ ਚੱਲ ਪਏ। ਹੁਣ ਅੱਗੇ ਚੱਲਦੇ ਆਂਗੇ ਆਪਾਂ ਅੱਗੇ ਫਿਰ।
ਨਾਲ ਗਰਮਾ ਗਰਮ ਆਲੂ ਵਾਲਾ ਪਰੌਂਠਾ ਛਕ ਕੇ ਬਾਈ ਜੀ। ਗਰਮਾ ਗਰਮ ਚਾਹ ਦੇ ਨਾਲ ਗਰਮਾ ਗਰਮ ਆਲੂ ਵਾਲਾ ਪਰੌਂਠਾ ਛਕ ਕੇ ਬਾਈ ਜੀ।
ਲਓ ਜੀ, ਆਪਾਂ ਪਹੁੰਚ ਗਏ ਫਤਹਿਗੜ੍ਹ ਸਾਹਿਬ ਤੇ ਆਪਾਂ ਇੱਕ ਇੱਥੇ ਥਾਈ ਕਹਿ ਦਿੰਦੇ ਹੈਗੇ, ਪਤਾ ਨਹੀਂ ਸੇਵਾ ਸੁਸਾਇਟੀ ਬਣੀ ਹੋਈ ਹੈ ਕੋਈ, ਤੇ ਆਪਾਂ ਇੱਥੇ ਰੋਕੇ ਹੈਗੇ ਮੋਟਰਸਾਈਕਲ। ਮੋਟਰਸਾਈਕਲ ਆਪਣੇ ਆ ਖੜੇ ਹੈਗੇ ਤੇ ਆਪਾਂ ਹਜੇ ਹੁਣੀ ਆ ਕੇ ਖੜੇ ਹੈਗੇ। ਤੇ ਇੱਥੇ ਪਤਾ ਨਹੀਂ ਤਾਂ ਬਹੁਤ ਸੰਗਤ ਨੂੰ ਪਤਾ ਘੱਟ ਹੈਗਾ, ਤੇ ਇੱਥੇ ਨਾ ਸਿਰਫ ਇੱਕ ਟਰੈਕਟਰ ਹੀ ਲਾਇਆ ਹੋਇਆ ਹੈਗਾ ਅੰਦਰ, ਹੋਰ ਕੋਈ ਨਹੀਂ ਹੈਗਾ ਇੱਥੇ। ਤੇ ਅਸੀਂ ਇੱਥੇ ਬਾਬਿਆਂ ਨੂੰ ਪਤਾ ਕੀਤਾ ਸੀਗਾ ਤੇ ਬਾਬੇ ਕਹਿੰਦੇ ਵੀ ਗੱਦੇ ਦੇ ਦਾਂਗੇ ਤੁਹਾਨੂੰ ਤੇ ਇੱਥੇ ਲਾ ਕੇ ਕਹਿੰਦੇ ਤੁਸੀਂ ਪੈ ਜਾਓ ਮੌਜ ਨਾਲ। ਤੇ ਵਧੀਆ ਸਾਨੂੰ ਜਗ੍ਹਾ ਮਿਲ ਗਈ ਕੇਰਾਂ ਤਾਂ ਇੱਕ ਵਾਰੀ। ਤੇ ਬਾਕੀ ਅਸੀਂ ਸਾਡੇ ਨਾਲ ਦਿਆਂ ਨੂੰ ਪੁੱਛਦੇ ਹਾਂ ਫੋਨ ਲਾ ਕੇ ਵੀ ਕਿੱਥੇ ਕਿੱਥੇ ਹੈਗੇ ਉਹ। ਤੇ ਆ ਇੱਧਰਲੀ ਸਾਈਡ ਬਾਥਰੂਮ ਬਣੇ ਹੋਏ ਹੈਗੇ, ਨਹਾਉਣ ਨੂਣ ਨੂੰ ਵੀ ਇੱਥੇ ਸੌਖਾ ਗਾ। ਜੇ ਕੋਈ ਵੀ ਅੱਗੇ ਸੰਗਤ ਆ ਰਹੀ ਹੈ ਤਾਂ ਗੁਰਦੁਆਰਾ ਸਾਹਿਬ ਇੱਥੋਂ ਸਿਰਫ ਦੋ ਤਿੰਨ ਸੌ ਮੀਟਰ ਹੀ ਦੂਰ ਹੈਗਾ। ਤੇ ਇਹ ਥਾਈ ਬਣੀ ਹੋਈ ਹੈਗੀ, ਤੁਸੀਂ ਮੋਟਰਸਾਈਕਲ ਸਿਰਫ ਇੱਥੇ ਆਉਂਦੇ ਹੈਗੇ, ਟਰੈਕਟਰ ਤਾਂ ਹੁਣ ਆਉਣ ਨਹੀਂ ਦਿੰਦੇ ਕਿਉਂਕਿ ਅੱਜ ਤੇਈ ਤਰੀਕ ਆ ਗਈ। ਤੇਈ ਤਰੀਕ ਤੋਂ ਬਾਅਦ ਟਰੈਕਟਰ ਤਾਂ ਇੱਧਰ ਆ ਹੀ ਨਹੀਂ ਸਕਦੇ, ਜੋ ਪਹਿਲਾਂ ਤੇਈ ਤੋਂ ਆ ਗਏ ਆ ਗਏ। ਤੇ ਆ ਇੱਕ ਟਰੈਕਟਰ ਲੱਗਿਆ ਹੋਇਆ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਇਹ ਪਹਿਲਾਂ ਦਾ ਆਇਆ ਹੋਇਆ ਹੈਗਾ ਇੱਥੇ। ਤੇ ਮੋਟਰਸਾਈਕਲਾਂ ਵਾਲੇ ਜ਼ਰੂਰ ਇੱਥੇ ਆ ਸਕਦੇ ਹੈਗੇ। ਤੇ ਜਿਨ੍ਹਾਂ ਨੇ ਵੀ ਜਿਹੜੀ ਵੀ ਸੰਗਤ ਇੱਥੇ ਆ ਰਹੀ ਹੈ ਫਤਹਿਗੜ੍ਹ ਸਾਹਿਬ, ਤੇ ਉਹ ਇਹ ਮੰਨ ਲਓ ਜਿਹੜੀ ਥਾਈ ਬਣੀ ਹੋਈ ਹੈਗੀ, ਤੁਸੀਂ ਇਹਦੇ 'ਚ ਆ ਕੇ ਆਪਣੀ ਰਿਹਾਇਸ਼ ਕਰ ਸਕਦੇ ਹੋਗੇ। ਲਓ ਜੀ, ਤੁਸੀਂ ਦੇਖ ਸਕਦੇ ਹੋਗੇ ਕੁਛ ਐਵੇਂ ਦਾ ਮਾਹੌਲ ਹੈਗਾ ਇੱਥੇ। ਗੁਰਦੁਆਰਾ ਸਾਹਿਬ ਆਪਾਂ ਤੁਹਾਨੂੰ ਦੱਸਿਆ ਸੀਗਾ ਆਪਣੇ ਤੋਂ ਬਾਅਦ ਦੋ ਤਿੰਨ ਸੌ ਮੀਟਰ ਦੂਰ ਹੀ ਹੈਗਾ, ਇੱਥੋਂ ਨੇੜੇ ਹੀ ਰਹਿ ਗਿਆ ਜਿੱਥੇ ਆਪਾਂ ਰਹਿਣੇ ਹੈਗੇ। ਇਸ ਸਾਈਕਲ ਤੇ ਆਇਆ ਯਾਤਰਾ ਕਰਨ। ਤੇ ਇਹ ਲੰਗਰ ਹੈਗਾ ਜੀ ਪਿੰਡ ਭੁੱਲਰਹੇੜੀ, ਸੰਗਰੂਰ ਜ਼ਿਲ੍ਹੇ ਦੇ ਪਿੰਡ ਭੁੱਲਰਹੇੜੀ ਦਾ, ਤੇ ਜਿੱਥੇ ਦੇਸੀ ਘਿਓ ਦੀ ਵੀ ਸੇਵਾ ਹੁੰਦੀ ਹੈਗੀ ਲੰਗਰ 'ਚ, ਦੇਸੀ ਘਿਓ ਵੀ ਵਰਤਾਇਆ ਜਾਂਦਾ ਹੈਗਾ। ਬਹੁਤ ਹੀ ਵਧੀਆ ਲੰਗਰ ਹੈਗਾ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖਣਾ ਇਹਨਾਂ ਨੂੰ। ਆਹ ਦੇਖੋ, ਆਹ ਬਾਈ ਕੋਲੇ ਬਾਹਲੀ ਭੈੜੀ ਚੀਜ਼ ਹੈਗੀ, ਇਹ ਦੂਰ ਵੀ ਬਾਹਲੀ ਵੱਜਦੀ ਆ ਲੇਜ਼ਰ ਜੀ। ਮਾਰ ਕੇ ਦਿਖਾ ਦੇ ਬਾਈ ਦੂਰ ਯਾਰ। ਆਹ ਲੇਜ਼ਰ ਬਾਹਲੀ ਤਕੜੀ ਹੈਗੀ ਇਹਦੇ ਕੋਲ, ਦੇਖਿਓ ਤੁਸੀਂ, ਇਹ ਘੱਟੋ ਘੱਟ ਦੋ ਕਿਲੋਮੀਟਰ। ਉਹ ਦੇਖੋ, ਇਹ ਤਾਂ ਹਜੇ ਟਾਵਰ ਹੈਗਾ, ਆਪਾਂ ਨੂੰ ਕੋਈ ਦੂਰ ਇਹੋ ਜਿਹੀ ਚੀਜ਼ ਹੈ ਨਹੀਂ ਜਿਹਤੇ ਵੱਜੇ। ਉਹ ਦੇਖੋ ਤੁਸੀਂ ਕਿੱਧਰ ਜਾ ਰਹੀ ਆ ਇੱਥੋਂ, ਉਹ ਨਿਸ਼ਾਨ ਸਾਹਿਬ ਦੋ ਕਿਲੋਮੀਟਰ ਉਹ ਐਡੀ ਦੂਰ ਵੱਜਦੀ ਹੈਗੀ। ਆਹ ਬਾਈ ਕੋਲੇ ਇਹ ਵੇਚਦਾ ਗਾ ਬਾਈ। ਕਿੰਨੇ ਦੀ ਵੇਚਦਾ ਬਾਈ ਇਹ? ਸੌ ਰੁਪਏ ਦੀ ਦਿੰਦਾ। ਤੇ ਇਹ ਬਾਈ ਹੋਰ ਵੀ ਫਿਰਦੇ ਨੇ ਇੱਥੇ ਵੇਚਣ ਵਾਲੇ, ਜੇ ਕਿਸੇ ਨੇ ਲੈਣੀ ਹੋਵੇ ਇਹ ਲੇਜ਼ਰ ਤਾਂ ਉਹ ਦੋ ਸੌ ਰੁਪਿਆ ਰੇਟ ਮੰਗਦੇ ਹੈਗੇ, ਪਰ ਦੋ ਸੌ ਦੀ ਨਾ ਲਿਓ, ਪਹਿਲਾਂ ਪਤਾ ਕਰ ਲਿਓ। ਸੌ ਰੁਪਏ ਦੀ ਦਿੰਦਾ ਬਾਈ, ਅਸੀਂ ਵੀ ਲੈਤੀ ਹੈਗੀ ਤੇ ਸੌ ਰੁਪਏ ਦੀ ਲੈਤੀ। ਅਸੀਂ ਪਹਿਲਾਂ ਦੋ ਸੌ ਵਾਲੇ ਤੋਂ ਲੈਣ ਲੱਗੇ ਸੀ, ਅਸੀਂ ਕਾਹਲੀ ਨਹੀਂ ਕੀਤੀ, ਵਧੀਆ ਰਹਿ ਗਏ, ਪਹਿਲਾਂ ਰੇਟ ਪਤਾ ਕਰ ਲਿਆ। ਤੇ ਸਾਡੇ ਕੋਲ ਆ ਸੀਗੀ, ਤੁਹਾਨੂੰ ਦਿਖਾ ਦਿੰਨੇ ਆ। ਆ ਸੀਗੀ, ਆਪਾਂ ਵੀ ਲੈਤੀ ਹੈਗੀ ਤੇ ਸੌ ਰੁਪਏ ਦੀ ਲੈਤੀ ਆਪਾਂ ਇਹ। ਪਹਿਲਾਂ ਅਸੀਂ ਰੇਟ ਪਤਾ ਕਰਨ ਲੱਗੇ, ਪਹਿਲਾਂ ਅਸੀਂ ਲੈਣ ਲੱਗੇ ਸੀ, ਉਹ ਦੋ ਸੌ ਦੀ ਦਿੰਦਾ ਸੀਗਾ ਤੇ ਇਹਨੇ ਬਾਈ ਨੇ ਸੌ ਦੀ ਦੇਤੀ।